giani harpreet singh ਦੇ ਵੱਲੋਂ ਲੰਘੇ ਦਿਨੀਂ ਜੋ ਬਿਆਨ ਦਿੱਤੇ ਗਏ, ਉਹਨਾਂ ਸੰਬੰਧੀ ਜਵਾਬ ਦੇ ਦਿੱਤਾ ਗਿਆ। giani harpreet singh ਨੇ ਜਿੰਨੀ ਵਿਰੋਧਤਾ ਹੋਈ ਜਥੇਦਾਰ ਦੇ ਅਹੁਦੇ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ, ਹਰ ਕਿਸੇ ਚੀਜ਼ ਦਾ ਜਵਾਬ ਦਿੱਤਾ। ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਹੁਣ ਪੰਥ ਪਰਿਵਾਰਵਾਦ ਦੇ ਗਲਮੇ ਤੋਂ ਆਜ਼ਾਦ ਹੋਣ ਜਾ ਰਿਹਾ ਹੈ ਔਰ ਨਾਲੋਂ ਨਾਲ ਇਸ ਮਸਲੇ ਉੱਤੇ ਵੀ ਆਪਣਾ ਸਪਸ਼ਟੀਕਰਨ ਦਿੱਤਾ ਹੈ ਕਿ ਆਖਿਰ ਜਥੇਦਾਰ ਦੇ ਅਹੁਦੇ ਤੋਂ ਹਟ ਕੇ ਪ੍ਰਧਾਨਗੀ ਦਾ ਅਹੁਦਾ ਕਿਉਂ ਅਖਤਿਆਰ ਕਰ ਲਿਆ, ਜਾਂ ਇਸ ਸੰਬੰਧੀ ਜੋ ਟਿੱਪਣੀਆਂ ਹੋ ਰਹੀਆਂ ਸੀ ਉਹਦੇ ਉੱਤੇ giani harpreet singh ਦਾ ਬਿਆਨ ਸਾਹਮਣੇ ਆਇਆ। ਕੀ ਬੋਲੇ ਨੇ, ਆਓ ਸੁਣਦੇ।
ਵੱਡਾ ਹੁੰਗਾਰਾ ਮਿਲ ਰਿਹਾ ਹੈ। ਬਹੁਤ ਸਾਰੇ ਜਿਹੜੇ ਲੀਡਰਸ ਨੇ ਜਾਂ ਲੋਕ ਨੇ, ਉਹ ਸਾਡੇ ਨਾਲ ਕਾਫਲੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਬਹੁਤ ਉਤਸ਼ਾਹਤ ਨੇ ਔਰ ਲਗਾਤਾਰ ਹੀ ਸਾਡੇ ਨਾਲ ਸੰਪਰਕ ਬਣਾ ਰਹੇ ਨੇ। ਔਰ ਮੈਨੂੰ ਲੱਗਦਾ ਕਿ ਇਹ ਪੰਜਾਬ ਲਈ, ਪੰਥ ਲਈ ਬਹੁਤ ਅੱਛੀ ਜਿਹੜੀ ਹੈ ਸ਼ੁਰੂਆਤ ਹੈ ਕਿ ਪੰਥ ਜਿਹੜਾ ਉਹ ਪਰਿਵਾਰਵਾਦ ਦੀ ਰਾਜਨੀਤੀ ਜਿਹੜੀ ਹੈ ਲੰਬੇ ਸਮੇਂ ਤੋਂ ਗਲਬਾ ਪਾਈ ਬੈਠੀ ਸੀ, ਉਹਦੇ ਤੋਂ ਮੁਕਤ ਹੋਣ ਜਾ ਰਿਹਾ। ਔਰ ਇਹ ਜ਼ਰੂਰੀ ਵੀ ਸੀ ਕਿਉਂਕਿ ਭਾਰਤ ਦੇ ਵਿੱਚ ਵੀ ਪਰਿਵਾਰਵਾਦ ਦੀ ਰਾਜਧਾਨੀ ਰਾਜਨੀਤੀ ਜਿਹੜੀ ਹੈ ਦੂਜੇ ਸੂਬਿਆਂ ਦੇ ਵਿੱਚ ਉਹ ਵੀ ਲਗਭਗ ਖਤਮ ਹੋ ਗਈ ਹੈ। ਪੰਜਾਬੀਆਂ ਨੇ ਪਰਿਵਾਰਵਾਦ ਦੀ ਰਾਜਨੀਤੀ ਨੀਤੀ ਤੋਂ ਮੁਕਤ ਹੋਣਾ, ਪੰਥ ਨੇ ਮੁਕਤ ਹੋਣਾ ਤੇ ਉਹਦੇ ਲਈ ਅਸੀਂ ਮਾਹੌਲ ਤਿਆਰ ਕਰ ਰਹੇ ਹਾਂ। ਮੈਂ ਕਿਸੇ ਨੂੰ ਠੇਸ ਪਹੁੰਚਾਉਣ ਵਾਸਤੇ ਬਿਆਨ ਨਹੀਂ ਦਿੰਦਾ, ਮੈਂ ਤਾਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਉਹ ਗੱਲ ਕਰਦਾ ਜਿਹੜੀ ਪੰਥ ਦੇ ਹਿੱਤ 'ਚ ਹੈ, ਪੰਜਾਬੀਆਂ ਦੇ ਹਿੱਤ 'ਚ ਹੈ ਜੀ। ਉਹਨਾਂ ਨੇ ਮੈਨੂੰ, ਦੇਖੋ, ਮੈਂ ਇੱਕ ਵੱਡੇ ਅਹੁਦੇ ਤੇ ਕੰਮ ਕੀਤਾ ਸੀ, ਅਕਾਲ ਤਖਤ ਸਾਹਿਬ ਦਾ ਮੈਂ ਜਥੇਦਾਰ ਰਿਹਾ ਸੀ, ਤਖਤ ਸ਼੍ਰੀ ਦਮਦਮਾ ਸਾਹਿਬ ਦਾ ਮੈਂ ਅੱਠ ਸਾਲ ਤੋਂ ਜਥੇਦਾਰ ਸੀ। ਜਦੋਂ ਤੁਸੀਂ ਕਿਸੇ ਕੁਰਸੀ ਤੇ ਬੈਠੇ ਹੋ ਔਰ ਬੜੀ ਵੱਡੀ ਕੁਰਸੀ ਹੈ, ਬੜੀ ਪਵਿੱਤਰ ਕੁਰਸੀ ਹੈ, ਤੇ ਜੇ ਕੁਰਸੀ ਦੇ ਉੱਤੇ ਬੈਠਿਆਂ ਦੇ ਤੁਸੀਂ ਚਿੱਕੜ ਸੁੱਟਦੇ ਹੋ ਤੇ ਮਤ ਸਮਝੋ ਕਿ ਚਿੱਕੜ ਉਸ ਵਿਅਕਤੀ ਤੇ ਡਿੱਗ ਰਿਹਾ, ਉਹ ਕੁਰਸੀ ਤੇ ਵੀ ਨਾਲ ਡਿੱਗਦਾ। ਇਹਨਾਂ ਨੇ ਉਸ ਪਦਵੀ ਰੂਪੀ ਕੁਰਸੀ ਦੇ ਉੱਤੇ ਵੀ ਜਿਹੜਾ ਚਿੱਕੜ ਸੁੱਟਿਆ, ਇਹਨਾਂ ਨੇ ਇਹ ਵੀ ਨਹੀਂ ਦੇਖਿਆ ਕਿ ਜਿਹੜੇ ਛਿੱਟੇ ਜਿਹੜੇ ਨੇ ਅਸੀਂ ਇਹਨਾਂ ਤੇ ਪਾ ਰਹੇ ਹਾਂ, ਉਹਦੇ ਵਿੱਚੋਂ ਚੰਦ ਛਿੱਟੇ ਜਿਹੜੇ ਨੇ ਉਹ ਪਦਵੀ ਦੀ ਜਿਹੜੀ ਕੁਰਸੀ ਹੈ ਉਹਦੇ ਤੇ ਵੀ ਡਿੱਗਣਗੇ, ਜਿਹੜੀ ਬੜੀ ਪੰਥ ਦੇ ਵਿੱਚ ਉੱਚੀ ਔਰ ਸੁੱਚੀ ਕੁਰਸੀ ਜਿਹੜੀ ਹੈ ਉਹ ਮੰਨੀ ਜਾਂਦੀ ਹੈ, ਪਦਵੀ ਮੰਨੀ ਜਾਂਦੀ ਹੈ। ਦੇਖੋ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ। ਜਿਹੋ ਜਿਨ੍ਹਾਂ ਲੋਕਾਂ ਦਾ ਜਿਹੋ ਜਿਹਾ ਸੁਭਾਅ ਹੁੰਦਾ ਹੈ, ਜਿਹੋ ਜਿਹੀ ਉਹਨਾਂ ਦੀ ਕਰੈਕਟਰ ਹੁੰਦਾ, ਉਹੋ ਜਿਹੀ ਉਹਨਾਂ ਦੀ ਬੋਲਬਾਣੀ ਹੁੰਦੀ ਹੈ। ਆਪਾਂ ਕਿਸੇ ਨੂੰ ਰੋਕ ਥੋੜ੍ਹੀ ਸਕਦੇ ਹਾਂ ਜੀ। ਸਾਨੂੰ ਕਿਰਪਾ ਕਰੇ ਸਿੱਖਾਂ ਦੇ ਧੜਿਆਂ ਨੂੰ ਤਾਂ ਅਸੀਂ ਨਾਲ ਲੈ ਕੇ ਚੱਲਣ ਦਾ ਯਤਨ ਕਰਾਂਗੇ। ਰਹੀ ਗੱਲ ਪੋਲੀਟੀਕਲ ਪਾਰਟੀਆਂ ਦੀ, ਤਾਂ ਪੋਲੀਟੀਕਲ ਪਾਰਟੀਆਂ ਦੀ ਮੈਂ ਸਮਝਦਾ ਕਿ ਜੇ ਸਾਨੂੰ ਪੰਜਾਬੀ ਔਰ ਪੰਥ ਤਾਕਤ ਦੇ ਦਿੰਦੇ ਆ, ਸਾਨੂੰ ਕਿਸੇ ਸਹਾਰੇ ਦੀ ਲੋੜ ਹੀ ਨਾ ਪਵੇ ਜੀ।
ਹਰਪ੍ਰੀਤ ਦੀ ਪਾਰਟੀ ਦਾ ਕਿਹੜਾ ਹੋਵੇਗਾ?
ਅਸੀਂ ਪੰਥ ਕੋਲ ਜਾਣਾ ਹੈ, ਪੰਥ ਦੀ ਪੰਜਾਬੀਆਂ ਦੀ ਪ੍ਰਵਾਨਗੀ ਲੈਣੀ ਹੈ। ਜਦੋਂ ਪੰਥ ਔਰ ਪੰਜਾਬੀਆਂ ਨੇ ਪ੍ਰਵਾਨਗੀ ਦੇ ਦਿੱਤੀ, ਫਿਰ ਚੋਣ ਨਿਸ਼ਾਨ ਦੂਜਾ ਤੀਜਾ ਸਭ ਸਾਡੇ ਆਪੇ ਪਿੱਛੇ ਪਿੱਛੇ ਫਿਰਨਗੇ। sgpc ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ, ਬਹੁਤ ਜਲਦ ਹੋਣੀਆਂ ਚਾਹੀਦੀਆਂ ਨੇ। ਕਿੰਨੇ ਲੰਬੇ ਅਰਸੇ ਤੋਂ sgpc ਦੀਆਂ ਚੋਣਾਂ ਡਿਊ ਨੇ, ਪਤਾ ਨਹੀਂ ਸਰਕਾਰ ਦੀ ਕੀ ਮਨਸ਼ਾ, ਕਿਉਂ ਨਹੀਂ ਕਰਵਾ ਰਹੀ।